ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਦਾ ਦਿਨ ਸਾਡੇ ਸਭ ਲਈ ਬਹੁਤ ਹੀ ਭਾਗਾਂ ਵਾਲਾ ਹੈ ਕਿ ਅਸੀਂ ਆਪਣੇ ਗੁਰੂ, ਆਪਣੇ ਈਸ਼ਟ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਨਿਊਯਾਰਕ ਦੀ ਸੜਕ ਦਾ ਨਾਮ ਰੱਖਣ ਲਈ ਕਾਮਯਾਬ ਹੋਏ ਹਾਂ।
ਅੱਜ ਗੁਰੂ ਰਵਿਦਾਸ ਮਹਾਰਾਜ ਦੀ ਬਦੌਲਤ ਇਹ ਪ੍ਰਾਪਤੀਆਂ ਹੋਈਆਂ ਨੇ। ਕਹਿੰਦਾ, ਦੋ ਰਹਿਬਰ ਮਸੀਹੇ ਜਿਨ੍ਹਾਂ ਉੱਚੀ ਕੀਤੀ ਸ਼ਾਨ, ਇੱਕ ਗੁਰੂ ਰਵਿਦਾਸ, ਦੂਜੇ ਭੀਮ ਭਗਵਾਨ।
For a very special street naming at such a beloved temple here in our community.
Shri Guru Ravidas Sabha of New York ਦੇ ਉਪਰਾਲੇ ਦੇ ਸਦਕਾ ਇੱਕ ਹੋਰ ਸਟਰੀਟ ਦੀ ਕੋਨੇਮਿੰਗ ਹੋਈ ਹੈ। 61 ਸਟਰੀਟ ਨੂੰ ਕੋਨੇਮ ਕਰਕੇ ਉਸ ਦਾ ਨਾਮ ਸ੍ਰੀ ਗੁਰੂ ਰਵਿਦਾਸ ਮਾਰਗ ਰੱਖਿਆ ਗਿਆ। ਇਸ ਮੌਕੇ ਬਹੁਤ ਸਾਰੇ ਲੋਕ ਇੱਥੇ ਮੌਜੂਦ ਸਨ ਅਤੇ ਗੁਰੂ ਘਰ ਕਮੇਟੀ ਦੇ ਵੱਲੋਂ ਇੱਕ ਖਾਸ ਤਰ੍ਹਾਂ ਦਾ ਪ੍ਰੋਗਰਾਮ ਵੀ ਉਲੀਕਿਆ ਗਿਆ। ਸ੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਦੇ ਉਪਰਾਲਿਆਂ ਸਦਕਾ ਜਿਸ ਤਰ੍ਹਾਂ ਪਹਿਲਾਂ ਗੁਰੂ ਘਰ ਦੇ ਬ੍ਰੌਡਵੇ ਰੋਡ ਦੀ ਕੋ-ਨੇਮਿੰਗ ਕਰਕੇ ਉਸ ਦਾ ਨਾਮ ਡਾਕਟਰ BR Ambedkar ਵੇ ਰੱਖਿਆ ਗਿਆ ਸੀ, ਤਾਂ ਉਸੇ ਤਰ੍ਹਾਂ ਹੀ ਹੁਣ 61 ਸਟਰੀਟ ਨੂੰ ਕੋਨੇਮ ਕਰਕੇ ਉਸ ਦਾ ਨਾਮ ਸ੍ਰੀ ਗੁਰੂ ਰਵਿਦਾਸ ਮਾਰਗ ਰੱਖਿਆ ਗਿਆ ਹੈ। ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਨਿਊਯਾਰਕ ਦੋ ਸਟੇਟਾਂ ਦੇ ਵਿੱਚ ਲੱਗਦਾ ਹੈ, ਜੋ ਕਿ ਬ੍ਰੌਡਵੇ ਅਤੇ 61 ਸਟਰੀਟ ਤੇ ਸਥਿਤ ਹੈ। ਜਿੱਥੇ ਬ੍ਰੌਡਵੇ ਰੋਡ ਨੂੰ ਪਹਿਲਾਂ ਹੀ ਕੋਨੇਮ ਕਰ ਦਿੱਤਾ ਗਿਆ ਸੀ, ਤਾਂ ਹੁਣ 61 ਸਟਰੀਟ ਨੂੰ ਵੀ ਕੋਨੇਮ ਕਰ ਦਿੱਤਾ ਗਿਆ ਹੈ। ਅਮਰੀਕਾ ਵਰਗੇ ਮੁਲਕ ਦੇ ਵਿੱਚ ਇਸ ਤਰ੍ਹਾਂ ਦੇ ਉਪਰਾਲੇ ਕਰਨਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਜਿਸ ਨਾਲ ਅਮਰੀਕਾ ਦੀਆਂ ਹੋਰ ਕਮਿਊਨਿਟੀਆਂ ਨੂੰ ਵੀ ਸਾਡੇ ਭਾਈਚਾਰੇ ਦੇ ਬਾਰੇ ਪਤਾ ਲੱਗਦਾ ਹੈ।
ਅੱਜ ਦਾ ਦਿਨ ਸਾਡੇ ਸਭ ਲਈ ਬਹੁਤ ਹੀ ਭਾਗਾਂ ਵਾਲਾ ਹੈ ਕਿ ਅਸੀਂ ਆਪਣੇ ਗੁਰੂ, ਆਪਣੇ ਈਸ਼ਟ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਨਿਊਯਾਰਕ ਦੀ ਸੜਕ ਦਾ ਨਾਮ ਰੱਖਣ ਲਈ ਕਾਮਯਾਬ ਹੋਏ ਹਾਂ। ਇਹ ਇੱਕ ਇਤਿਹਾਸਕ ਦਿਨ ਹੈ। ਕਿਸੇ ਬੇਗਾਨੇ ਮੁਲਕ ਵਿੱਚ ਕਿਸੇ ਸੜਕ ਦਾ ਨਾਮ ਆਪਣੇ ਈਸ਼ਟ ਦੇ ਨਾਮ ਤੇ ਰਖਵਾਉਣਾ ਕੋਈ ਸੌਖਾ ਕਾਰਜ ਨਹੀਂ ਹੈ। ਇਸ ਕਾਰਜ ਲਈ ਆਪ ਸਭ ਨੇ ਜੋ ਯਤਨ ਕੀਤੇ, ਜੋ ਸਹਿਯੋਗ ਦਿੱਤਾ, ਉਸ ਲਈ ਮੈਂ ਸ੍ਰੀ ਗੁਰੂ ਰਵਿਦਾਸ ਟੈਂਪਲ ਆਫ ਨਿਊਯਾਰਕ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਸ ਸੜਕ ਦਾ ਨਾਮ ਰਹਿੰਦੀ ਦੁਨੀਆ ਤੱਕ ਸ੍ਰੀ ਗੁਰੂ ਰਵਿਦਾਸ ਮਾਰਗ ਰਹੇਗਾ।
ਅੱਜ ਗੁਰੂ ਰਵਿਦਾਸ ਮਹਾਰਾਜ ਦੀ ਬਦੌਲਤ ਇਹ ਪ੍ਰਾਪਤੀਆਂ ਹੋਈਆਂ ਨੇ। ਕਹਿੰਦਾ, ਦੋ ਰਹਿਬਰ ਮਸੀਹੇ ਜਿਨ੍ਹਾਂ ਉੱਚੀ ਕੀਤੀ ਸ਼ਾਨ, ਇੱਕ ਗੁਰੂ ਰਵਿਦਾਸ, ਦੂਜੇ ਭੀਮ ਭਗਵਾਨ। ਇੱਕ ਲਿਖ ਗਿਆ ਬਾਣੀ, ਇੱਕ ਲਿਖ ਗਿਆ ਬਾਣੀ, ਦੂਜਾ ਲਿਖ ਗਿਆ ਸੰਵਿਧਾਨ। ਦੋ ਰਹਿਬਰ ਮਸੀਹੇ ਜਿਨ੍ਹਾਂ ਉੱਚੀ ਕੀਤੀ ਸ਼ਾਨ, ਇੱਕ ਗੁਰੂ ਰਵਿਦਾਸ, ਦੂਜਾ ਭੀਮ ਬਦਵਾਨ। ਤੋ ਗੁਰਮੁਖ ਪਿਆਰਿਓ, ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਨਾਂ ਰਹਿਬਰਾਂ ਦੇ ਪਾਏ ਹੋਏ ਪੂਰਨੇ ਜਿਹੜੇ ਆ, ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣਾ ਚਾਹੀਦਾ, ਤਦੇ ਆਪਾਂ ਇਹ ਮੰਜ਼ਿਲ ਤੇ ਇਹ ਮਕਾਮ ਹਾਸਲ ਕਰ ਸਕਦੇ ਆ।
ਭਾਰਤ ਤੋਂ ਵੀ ਆਏ ਹੋਏ ਕੁਝ ਪਤਵੰਤੇ ਸੱਜਣਾ ਅਤੇ ਅਮਰੀਕਾ ਦੇ ਕੁਝ ਪਤਵੰਤੇ ਸੱਜਣਾ ਦੇ ਨਾਲ ਗੁਰੂ ਘਰ ਦੀ ਕਮੇਟੀ ਵੱਲੋਂ ਮਿਲ ਕੇ ਇੱਕ ਪ੍ਰੋਗਰਾਮ ਉਲੀਕਿਆ ਗਿਆ, ਜਿੱਥੇ ਪਹਿਲਾਂ ਸਪੀਚਸ ਦੇ ਜ਼ਰੀਏ ਆਪਣੇ ਵਿਚਾਰ ਸਾਂਝੇ ਕੀਤੇ ਗਏ ਤਾਂ ਉਸ ਤੋਂ ਬਾਅਦ ਸਟਰੀਟ ਦੀ ਕੋ-ਨੇਮਿੰਗ ਕੀਤੀ ਗਈ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ।
For a very special street naming at such a beloved temple here in our community. This renaming of a street for Sri Guru Ravidas is deeply meaningful for the communities I represent and for me as the first Indian American and first Hindu elected to New York City government.
मुझे ये जान के यहाँ आके बहुत खुशी हुई और जब मैं इस सीट पे बैठी तो मैंने सामने देखा, there is one Doctor Ambedkar Road and this is now Sant Ravidas Marg। तो दोनों मिलके हमारा भारत ही यहाँ पे आ गया है। <laughs>
ਅਮਰੀਕਾ ਦਾ ਦਿਲ ਕਹੇ ਜਾਂਦੇ ਸ਼ਹਿਰ ਨਿਊਯਾਰਕ ਦੇ ਵਿੱਚ ਇਸ ਤਰ੍ਹਾਂ ਸਟਰੀਟਾਂ ਦੇ ਕੋ-ਨੇਮ ਹੋ ਜਾਣਾ, ਸਾਡੇ ਦੇਸ਼ ਦੇ ਮਹਾਨ ਲੋਕਾਂ ਦੇ ਨਾਮਾਂ ਤੇ ਸਟਰੀਟਾਂ ਦੇ ਨਾਮ ਰੱਖੇ ਜਾਣਾ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਅਤੇ ਇੱਕ ਬਹੁਤ ਹੀ ਵਧੀਆ ਸੰਕੇਤ ਹੈ ਕਿ ਇੱਥੋਂ ਦੀ ਸਰਕਾਰ ਹਰ ਇੱਕ ਨੂੰ ਆਪਣੇ ਧਰਮ ਦੇ ਲਈ ਆਜ਼ਾਦੀ ਦਿੰਦੀ ਹੈ।
1.5 ਸਾਲ ਪਹਿਲਾਂ ਆਪ ਜੀ ਨੂੰ ਪਤਾ ਹੀ ਹੈ ਕਿ ਬਰੋਡਵੇ ਦਾ ਨਾਮ ਡਾਕਟਰ BR Ambedkar ਵੇ ਰੱਖਿਆ ਗਿਆ ਸੀ ਤੇ ਅੱਜ ਅਸੀਂ 61 ਸਟਰੀਟ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਮਾਰਗ ਰੱਖ ਰਹੇ ਹਾਂ। ਇਹ ਸਭ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਹੁੰਦਾ ਹੈ। ਅਸੀਂ ਇਹ ਕੋਸ਼ਿਸ਼ ਕਰਦੇ ਹਾਂ, ਪਰ ਇਹਦੇ ਪਿੱਛੇ ਸਾਡੀ ਜੋ ਪ੍ਰੀਵੀਅਸ ਕਮੇਟੀ ਸੀ, ਉਹਨਾਂ ਦਾ ਬਹੁਤ ਯੋਗਦਾਨ ਹੈ, ਕਿਉਂਕਿ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਹੋਇਆ ਸੀ ਅਤੇ ਸਾਡੇ ਬੇਗਮਪੁਰਾ ਕਲਚਰਲ ਸੁਸਾਇਟੀ ਅਤੇ ਸੰਤੋਖ ਸਿੰਘ ਜੀ ਸਪੈਸ਼ਲ ਤੌਰ 'ਤੇ ਇਹ ਕੋਸ਼ਿਸ਼ ਨੂੰ ਜਾਰੀ ਰੱਖਿਆ, ਜਿਨ੍ਹਾਂ ਦਾ ਕਿ ਅੱਜ ਅਸੀਂ ਬਹੁਤ ਹੀ ਮਾਣ ਦੇ ਨਾਲ ਮਹਿਸੂਸ ਕਰ ਰਹੇ ਹਾਂ ਕਿ ਸਾਡਾ ਨਿਊਯਾਰਕ ਦੀ ਧਰਤੀ 'ਤੇ ਸਾਡੇ ਰਹਿਬਰਾਂ ਦਾ ਨਾਂ ਦੇ ਨਾਂ ਰੋਡਾਂ ਦੇ ਨਾਂ 'ਤੇ ਰੱਖ ਰਹੇ ਹਾਂ। ਅਤੇ ਇਸ ਕਰਕੇ ਅੱਜ ਆਪ ਸਭ ਨੂੰ ਬਹੁਤ ਬਹੁਤ ਵਧਾਈ।
New York City is a capital of the world, is a big city. So ਜਿੰਨਾ ਵੀ ਇਹ ਅੱਜ ਦਾ ਪ੍ਰੋਗਰਾਮ ਕਰ ਰਹੇ ਹਾਂ, ਜਿੰਨੇ ਵੀ ਆਪਣਾ ਸਮਾਜ ਪੂਰੇ ਦੁਨੀਆ ਦੇ ਵਿੱਚ ਬੈਠਾ ਹੈ, ਉਹ ਅੱਜ ਟੀਵੀ ਰਾਹੀਂ ਅਤੇ ਇਲੈਕਟ੍ਰੋਨਿਕ ਮੀਡੀਆ ਰਾਹੀਂ ਦੇਖੇਗਾ ਕਿ ਜੋ ਆਪਾਂ ਸਾਰੇ ਰਲ ਮਿਲ ਕੇ ਕੀਤਾ ਹੈ, ਉਹ ਆਪਣੇ ਵੱਲ ਦੇਖ ਰਹੇ ਹਨ ਕਿ ਨਿਊਯਾਰਕ ਤੋਂ ਕੀ ਹੋ ਰਿਹਾ ਹੈ। ਇਥੋਂ ਆਪਾਂ ਕੋਸ਼ਿਸ਼ ਕਰਨੀ ਹੈ ਕਿ ਅੱਗੇ ਆਉਣ ਵਾਲਾ ਸਮਾਂ ਵੀ ਕਿ ਉਹ ਇੱਕ ਵਧੀਆ ਸਮਾਜ ਦੇ ਵਿੱਚ, ਵਧੀਆ ਦੁਨੀਆ ਦੇ ਵਿੱਚ ਸਾਡਾ ਨਿਊਯਾਰਕ ਸਟੇਟ ਦਾ ਸ਼੍ਰੀ ਗੁਰੂ ਰਵਿਦਾਸ ਸਭਾ of New York, Shri Guru Ravidas welfare society, Begampura culture society ਦਾ ਇੱਕ ਵਧੀਆ ਸੁਨੇਹਾ ਪੂਰੀ ਦੁਨੀਆ ਦੇ ਵਿੱਚ ਜਾਵੇ ਅਤੇ ਤੁਹਾਡਾ ਆਇਆਂ ਦਾ ਬਹੁਤ ਬਹੁਤ ਹੀ ਧੰਨਵਾਦ।
ਜਿਵੇਂ ਕਿ ਲਾਸਟ ਈਅਰ ਦੇ ਵਿੱਚ ਵੁੱਡ ਸਾਈਡ ਦੇ ਵਿੱਚ ਹੀ ਬਰੋਡਵੇ ਦਾ ਨਾਮ ਬਦਲ ਕੇ ਬਾਬਾ ਸਾਹਿਬ ਡਾਕਟਰ BR Ambedkar ਵੇ ਰੱਖਿਆ ਗਿਆ ਸੀ, ਉਸੇ ਤਰ੍ਹਾਂ ਹੀ ਅੱਜ ਇਤਿਹਾਸਕ ਦਿਨ ਹੋਰ ਆਇਆ ਹੈ ਸਾਰੀ ਸਮੁੱਚੀ ਸੰਗਤ ਦੇ ਵਾਸਤੇ, ਜੋ ਕਿ 61 ਸਟਰੀਟ ਦਾ ਨਾਮ ਬਦਲ ਕੇ ਸ਼੍ਰੀ ਗੁਰੂ ਰਵਿਦਾਸ ਮਾਰਗ ਰੱਖਿਆ ਜਾ ਰਿਹਾ ਹੈ। ਇਸ ਦੇ ਵਿੱਚ ਬਹੁਤ ਹੀ ਪਤਵੰਤੇ ਸੱਜਣ ਸਿਟੀ ਵੱਲੋਂ ਪਹੁੰਚ ਚੁੱਕੇ ਹਨ ਅਤੇ ਕਮਿਊਨਿਟੀ ਦੇ ਮੈਂਬਰ ਪਹੁੰਚ ਚੁੱਕੇ ਹਨ। ਸਮੁੱਚੀ ਕਮੇਟੀ ਔਰ ਪ੍ਰੀਵੀਅਸ ਕਮੇਟੀ ਸ਼੍ਰੀ ਅਸ਼ੋਕ ਕੁਮਾਰ ਮਾਹੀ, ਸੋਹਣ ਲਾਲ ਚੱਕਾ ਜੀ, ਚੂੜ ਸਿੰਘ ਜੀ, ਨੀਲਮ ਕੁਮਾਰ ਜੀ, ਸੂਬੇਦਾਰ ਖੁਸ਼ੀਆ ਸਿੰਘ ਜੀ, ਨਿਰਮਲ ਮੋਰੋਂ, ਫੰਖੜ ਫਰਾਲਾ ਜੀ, ਸਾਰੇ ਹੀ ਸਾਥੀਆਂ, ਸਰਬਜੀਤ ਕੌਲ ਜੀ, ਮਨਜੀਤ ਸਰ ਜੀ ਹੁਣੀ, ਜੋ ਕਿ ਸਾਰਿਆਂ ਵੱਲੋਂ ਇਸ ਸ਼ੁਭ ਮੌਕੇ ਤੇ ਸਮੁੱਚੀ ਮਾਨਵਤਾ ਨੂੰ, ਕਮੇਟੀ ਨੂੰ ਔਰ ਸਾਡੇ ਵੱਲੋਂ ਅਸ਼ੋਕ ਕੁਮਾਰ ਮਾਹੀ ਅਤੇ ਦਾਸ ਵੱਲੋਂ ਸਮੁੱਚੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ।
ਅੱਜ ਮੈਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਮੈਨੂੰ ਖੁਸ਼ੀ ਆ, ਉਸੇ ਤਰ੍ਹਾਂ ਆਪ ਸਭ ਵੀ ਖੁਸ਼ ਹੋਵੋਗੇ, ਕਿਉਂਕਿ ਅੱਜ ਇਹ ਇਤਿਹਾਸਕ ਦਿਹਾੜਾ ਹੈ, ਜੋ ਕਿ ਇਸ ਰੋਡ ਦਾ ਨਾਮ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਨਾਮ ਦੇ ਉੱਤੇ ਰੱਖਿਆ ਜਾ ਰਿਹਾ ਹੈ, ਜੋ ਕਿ ਸਦੀਆਂ ਤੱਕ ਯਾਦ ਕੀਤਾ ਜਾਏਗਾ, ਰਹਿੰਦੀ ਦੁਨੀਆ ਤੱਕ ਮੈਂ ਆਖਾਂ।
Amazing to work alongside such an amazing leader we have here in Queens, and it's amazing to join everyone today on a historic, historic day for Woodside, a historic day for Jackson Heights, historic day for Elmhurst, for all of Queens, because today we honor Sri Guru Ravidas Marg and finally have such an individual worthy, so when we look up on the corner of the street, we can be proud.
ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਰਿਚਮੰਡ ਹਿੱਲ ਵਿੱਚ ਇੱਕ ਸਟਰੀਟ ਦਾ ਨਾਮ ਕੋਨੇਮ ਕਰਕੇ ਪੰਜਾਬ ਐਵਨਿਊ ਅਤੇ ਦੂਸਰੀ ਦਾ ਨਾਮ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਗੁਰੂ ਨਾਨਕ ਵੇ ਅਤੇ ਇੱਕ ਹੋਰ ਸਟਰੀਟ ਦਾ ਨਾਮ ਗੁਰਦੁਆਰਾ ਸਟਰੀਟ ਰੱਖਿਆ ਗਿਆ, ਜੋ ਕਿ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਪੰਜਾਬੀ ਕਮਿਊਨਿਟੀ ਵੱਲੋਂ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ ਤਾਂ ਕਿ ਦੂਸਰੀਆਂ ਕਮਿਊਨਿਟੀਆਂ ਨੂੰ ਵੀ ਸਾਡੇ ਧਰਮ ਬਾਰੇ ਪਤਾ ਲੱਗ ਸਕੇ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, global punjab tv.
ਹੁਣ ਤੁਸੀਂ ਦੇਖ ਸਕਦੇ ਹੋ global punjab tv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, ਰੋਕੂ ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।